ਬਾਬਾ ਜੀ ਪੈਸੇ ਬਹੁਤ ਰੱਖਦੇ ਹੁੰਦੇ ਸੀ ਕੋਲ ਜੇਬਾਂ ਦੇ ਵਿੱਚ ਭਰ ਭਰ ਕੇ।
ਹਾਂ, ਹੂੰ। ਅੱਛਾ, ਇਹ ਵੀ ਗੱਲ ਨਾਲ ਹੈ ਵਿੱਕੀ ਜੀ, ਬਾਬਾ ਜੀ ਕੋਲ ਬੇਅੰਤ ਮਾਇਆ ਜੇਬਾਂ 'ਚ ਰਹਿੰਦੀ ਸੀ, ਪਰੰਤੂ ਉਹਨਾਂ ਨੂੰ ਮਾਇਆ ਤੋਂ ਨਿਰਲੇਪ ਵੀ ਕਿਹਾ ਜਾਂਦਾ ਸੀ।
ਹਾਂਜੀ। ਹਾਂਜੀ, ਬਿਲਕੁਲ ਜੀ।
ਇਹ ਲੀਲਾ ਕੀ ਸੀ ਮਹਾਂਪੁਰਸ਼ਾਂ ਦੀ?
ਜੀ।
ਲੀਲਾ ਕਿੱਦੀ ਹੈ, ਹੁਣ ਤੁਸੀਂ ਪੁੱਛ ਲਿਆ, ਮੈਂ ਬੋਲਣ ਦਾ ਨਹੀਂ ਚਾਹੀਦਾ, ਚਲੋ ਸੰਗਤਾਂ ਨੂੰ ਦੱਸਦੇ ਨੇ। ਜਦੋਂ ਅਸੀਂ ਉਰੇ ਆਏ, ਸਾਡੇ ਕੋਲ ਕੋਈ ਸਾਈਕਲ ਵੀ ਨਹੀਂ ਸੀ, ਕੋਈ ਕਾਰ ਤਾਂ ਦੂਰ ਦੀ ਗੱਲ ਹੈ। ਬਾਬਾ ਜੀ ਵਾਸਤੇ ਟਾਇਲਟ ਬਾਥਰੂਮ ਨਹੀਂ ਸੀ, ਖੇਤਾਂ 'ਚ ਜਾਂਦੇ ਸੀ, ਖੇਤ ਨਹਾਉਂਦੇ ਵੀ ਬਾਲਟੀ ਪਾਣੀ ਦੀ ਭਰ ਕੇ ਰੱਖਦੇ ਸੀ, ਨਹਾ ਲੈਂਦੇ ਸੀ, ਕੋਈ ਫੈਸਿਲਿਟੀ ਨਹੀਂ ਸੀ। ਤੇ ਮੈਂ ਹੁਣ ਮਰਚੈਂਟ ਨੇਵੀ ਜੁਆਇਨ ਕਰਕੇ, ਗੋਰਿਆਂ ਨਾਲ ਨੌਕਰੀ ਕਰਕੇ, ਤੇ ਮੈਨੂੰ ਹੁੰਦੀ ਸੀ ਵੀ ਸਾਰੀਆਂ ਸਹੂਲਤਾਂ ਹੋਣ, ਸੰਗਤਾਂ ਹੋਣ।
ਇਹ ਕਿਹੜੇ ਸੰਨ ਦੀ ਗੱਲ ਆ ਬਾਬਾ ਜੀ?
ਜੀ।
ਇਹ ਅਠਾਸੀ ਉਣਾਨਵੇਂ ਦੀ ਗੱਲ ਆ,
ਜਦੋਂ ਆਪਾਂ ਚਾਰ ਪੰਜ ਸਾਲ ਦੇ ਹੋਵਾਂਗੇ।
ਹੂੰ।
ਠੀਕ ਹੈ ਜੀ, ਠੀਕ ਹੈ ਜੀ।
ਅਠਾਸੀ ਉਣਾਨਵੇਂ ਦੀ ਗੱਲ ਆ। ਤੇ ਮੈਂ ਉੱਨੀ ਸੌ ਪੈਂਹਠ 'ਚ ਇੰਡੀਅਨ ਨੇਵੀ ਜੁਆਇਨ ਕੀਤੀ ਸੀ,
ਹੂੰ ਜੀ
ਜੀ।
ਫਿਰ ਉੱਨੀ ਸੌ ਸਤੱਤਰ ਤੱਕ ਇੰਡੀਅਨ ਨੇਵੀ 'ਚ ਰਿਹਾ ਮਾਰਚ ਵਿੱਚ। ਉਹਦੇ ਬਾਅਦ ਫਿਰ ਵਿਆਹ ਹੋ ਗਿਆ ਮਈ 'ਚ ਸਤੱਤਰ 'ਚ, ਨੌਕਰੀ ਛੱਡ ਕੇ ਕਰਾਇਆ। ਬਾਅਦ 'ਚ ਥੋੜ੍ਹੀ ਦੇਰ ਡੋਲਫਿਨ ਮੈਰੀਨ ਇੰਟਰਪ੍ਰਾਈਜ਼ ਕੰਪਨੀ ਹੈ ਬੰਬੇ, ਉੱਥੇ ਐਜ਼ ਏ ਇੰਜੀਨੀਅਰ, ਫਿਰ ਐਜ਼ ਏ ਮੈਨੇਜਰ ਵੀ ਕੰਮ ਕੀਤਾ। ਫਿਰ ਉੱਥੋਂ ਸ਼ਿਪ 'ਚ ਜਾਣਾ ਪੈ ਗਿਆ ਕੰਪਨੀ ਵਾਲਿਆਂ ਨੇ ਮੈਨੂੰ, ਉਹਨਾਂ ਨੇ ਟ੍ਰੇਨਿੰਗ ਵਾਸਤੇ ਭੇਜਿਆ ਇਟਲੀ, ਮੈਂ ਉੱਥੇ ਟ੍ਰੇਨਿੰਗ ਕੀਤੀ। ਉਹ ਫਿਰ ਸ਼ਿਪ 'ਚ ਜ਼ਿਆਦਾ ਪ੍ਰੋਬਲਮ ਸੀ, ਉਹਨਾਂ ਨੇ ਫਿਰ ਸ਼ਿਪ 'ਚ ਬੁਲਾ ਲਿਆ, ਫਿਰ ਜਾਣਾ ਪੈ ਗਿਆ। ਇੱਦਾਂ ਕਰਕੇ ਜਾਣੀ ਉਹ ਸੀ ਉਦੋਂ ਜਦੋਂ ਅਸੀਂ
ਬਾਬਾ ਜੀ, ਤੁਸੀਂ ਵੱਡੇ ਅਫਸਰ ਸੀਗੇ, ਤੁਸੀਂ ਨੇਵੀ ਦੇ ਵਿੱਚ ਸੀਗੇ, ਫਿਰ ਵੀ ਇੱਕ ਆਮ ਇਨਸਾਨ ਦੀ ਮਾਨਸਿਕਤਾ ਵੱਲੋਂ ਜੇ ਆਪਾਂ ਸੋਚੀਏ ਤਾਂ ਤੁਹਾਨੂੰ ਲੋੜ ਕੀ ਪੈ ਗਈ ਸੀ ਇੱਥੇ ਆਉਣ ਦੀ, ਇਹ ਲੋਕ ਸੋਚਦੇ ਨੇ।
ਹਾਂਜੀ।
ਹਾਲਾਂਕਿ ਸਾਰਿਆਂ ਨੂੰ ਪਤਾ, ਸ਼ਰਧਾਲੂਆਂ ਨੂੰ ਸਾਰਿਆਂ ਨੂੰ ਪਤਾ ਦੁਨੀਆ ਭਰ ਦੇ ਵਿੱਚ ਵੀ ਤੁਸੀਂ ਅੱਜ ਕਿਹੜੇ ਸਥਾਨ ਤੇ ਪਹੁੰਚੇ ਹੋ, ਬੜੀ ਕਿਰਪਾ ਪਰਮਾਤਮਾ ਦੀ। ਪਰ ਇਸ ਚੀਜ਼ ਦਾ ਥੋੜਾ ਜਿਹਾ ਅੰਕਲਨ ਕਰਕੇ ਆਪਣੇ ਮੂੰਹ ਤੋਂ ਆਪਣੀ ਜ਼ੁਬਾਨੀ ਦੱਸੋ
ਇਹੀ ਗੱਲ ਜਿਹੜਾ ਤੁਸੀਂ ਪੁੱਛਦੇ ਆ, ਢੱਡੀਆਂ ਵਾਲੇ ਮਹਾਂਪੁਰਸ਼ ਆਏ ਸੀ ਉਰੇ
ਜੀ।
ਜੀ।
ਅੱਛਾ ਜੀ।
ਤੇ ਮੱਥਾ ਟੇਕਣ ਗਏ ਆਪਾਂ, ਕਹਿੰਦੇ ਭਾਈ ਰਣਜੀਤ ਸਿੰਘ ਨਾਲ ਲੈ ਲਓ,
ਹੂੰ।
ਜੀ
ਤੇ ਚਲੇ ਗਏ। ਉੱਥੇ ਜੇ ਲੜੀ ਜਖੰਡ ਪਾ ਉੱਥੇ ਗੁਰਬਾਣੀ ਚੱਲਦੀ ਸੀ, ਤੇ ਬਾਬਾ ਜੀ ਨੇ ਪੁੱਛਿਆ ਉਹਨਾਂ ਨੂੰ ਵੀ ਭਾਈ ਮੈਨੂੰ ਕਹਿੰਦੇ ਰਣਜੀਤ ਸਿੰਘ ਨੂੰ ਪੁੱਛ ਵੀ ਇਹਦਾ ਕੀ ਮੀਨਿੰਗ ਸੀਗਾ ਜਿਹੜੇ ਸ਼ਬਦ ਚੱਲਦੇ ਸੀ।
ਜੀ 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 ਜੀ।
ਉਹਨਾਂ ਨੇ ਥੋੜੀ ਗੱਲ ਟਾਲ ਮਟੋਲ ਕਰਤੀ ਤੇ ਕਹਿੰਦੇ ਗਿਆਨੀ ਜੀ ਤੁਸੀਂ ਦੱਸ ਦਿਓ।
ਅੱਛਾ ਜੀ।
ਬਾਬਾ ਜੀ ਨੇ ਪੁੱਛਿਆ ਤੇ ਚੱਲ ਭਾਈ ਫੇਰ ਬਾਅਦ ਚ ਦੱਸ ਦੀ।
ਹੂੰ ਹੂੰ
ਜਾਣੀ ਇਹ ਗੱਲ ਫਿਰ ਉਹਨਾਂ ਨੇ ਗੱਲ ਟਾਲ ਤੇ ਮੈਨੂੰ ਕਹਿੰਦੇ ਵੀ ਤੁਹਾਡੇ ਕਿੰਨੇ ਬੱਚੇ ਹੈ?
ਹੂੰ।
ਫਿਰ ਮੈਂ ਉਹਨਾਂ ਨੂੰ ਕੁਐਸਚਨ ਕੀਤਾ, ਮੈਂ ਕਿਹਾ ਬਾਬਾ ਜੀ ਵੀ ਬੱਚੇ ਹੋਣੇ ਜ਼ਰੂਰੀ ਹੈ ਕਿ ਬ੍ਰਹਮ ਗਿਆਨੀ ਦੀ ਸੇਵਾ ਕਰਨੀ ਜ਼ਰੂਰੀ ਹੈ?
ਹੂੰ।
ਕਿਆ ਬਾਤ ਹੈ ਜੀ।
ਭਾਈ ਮਹਾਰਾਜ।
ਤੇ ਉਹ ਕਹਿੰਦੇ ਵੀ ਬ੍ਰਹਮ ਗਿਆਨੀ ਸੇਵਾ। ਮੈਂ ਕਿਹਾ ਫਿਰ ਸਾਨੂੰ ਬੱਚਿਆਂ ਦੀ ਕੋਈ ਜ਼ਰੂਰਤ ਚਾਰ ਨਹੀਂ ਤੇ ਬ੍ਰਹਮ ਗਿਆਨੀ ਸੇਵਾ ਕਰਨੀ।
ਜੀ। ਜੀ ਜੀ ਜੀ। ਹੂੰ
ਉਹ ਤਾਂ ਸਭ ਕੁਝ ਲਿਖਿਆ ਹੁੰਦਾ ਪਹਿਲਾਂ ਹੀ, ਬੰਦਾ ਕੋਲ ਕਹਿੰਦਾ ਆਹ ਬਣ ਗਿਆ, ਆਹ ਬਣ ਗਿਆ, ਆਹ ਕਰ ਗਿਆ,
ਹੂੰ ਹੂੰ
ਜੀ।
ਕੁਛ ਨਹੀਂ ਹੁੰਦਾ। ਇਹ ਸਤਿਗੁਰਾਂ ਨੇ ਜਿਸ ਦਿਨ ਬੱਚਾ ਜਨਮ ਲੈਂਦਾ ਹੈ ਉਹ ਤੋਂ ਪਹਿਲਾਂ ਲਿਖ ਕੇ ਫੇਰ ਜਨਮ ਲੈਂਦਾ ਹੈ।
ਹੂੰ ਹੂੰ
ਜੀ।
ਇਹ ਸਾਡੇ ਕਰਮਾਂ 'ਚ ਇਹ ਲਿਖਿਆ ਸੀ ਏਦਾਂ ਹੀ ਸਾਰਾ ਕੁਝ ਵੀ ਆਏ ਹੋਣਾ, ਆਏ ਹੋਣਾ, ਆਏ ਹੋਣਾ।
ਜੀ ਜੀ।
ਉਹਨਾਂ ਨੇ ਰੱਖ ਲਿਆ। ਹੋਰ ਇੰਨੀ ਕਰੋੜਾਂ ਦੁਨੀਆ ਸੀ, ਸਭ ਨੂੰ ਨੌਕਰੀਆਂ ਦਿੱਤੀਆਂ, ਸਭ ਨੂੰ ਔਲਾਦ ਦਿੱਤੀ।
ਜੀ। ਜੀ।
ਅਸੀਂ ਕਦੇ ਨਾ ਔਲਾਦ ਬਾਰੇ ਪੁੱਛਿਆ, ਨਾ ਨੌਕਰੀ ਬਾਰੇ ਪੁੱਛਿਆ, ਨਾ ਕਿਸੇ ਬਾਰੇ
ਹੂੰ ਹੂੰ ਹੂੰ
ਜਦ ਮਾਲਕ ਹੀ ਮਿਲ ਗਿਆ ਜੀ, ਫਿਰ ਕੀ ਹੈ।
ਪੁੱਛਿਆ।
ਹੂੰ।
ਤੇ ਉਹ ਹੈ, ਉਹਨਾਂ ਨੇ ਵੀ ਫਿਰ ਸਾਡੇ ਕੁਛ ਲੁਕੋ ਕੇ ਨਹੀਂ ਰੱਖਿਆ।
ਅੱਛਾ।
ਜਦੋਂ ਜਿੱਦਾਂ ਕਈ ਸੰਗਤਾਂ ਪੁੱਛਦੀਆਂ ਨੇ, ਮੈਂ ਆ ਗਿਆ ਸੀਗਾ ਅਠਾਸੀ ਉਣਾਨਵੇਂ ਤੇ ਲਾ ਲਓ,
ਹੂੰ। ਜੀ
ਜੀ।
ਅਠਾਸੀ ਜਾ ਕੇ ਚਲੇ ਗਏ ਸੀ। ਅਠਾਸੀ ਜਦੋਂ ਆਏ ਕਹਿੰਦੇ ਬਾਬਾ ਹਜ਼ਾਰਾ ਸਿੰਘ, ਮੈਂ ਕਹਿੰਦਾ ਸੀ ਮੈਂ ਸ਼ਿਪ ਚੋਂ ਆਇਆ ਸੀ ਵੀ ਕੱਪੜੇ ਬਦਲਵਾ ਵੀ ਬਾਬਾ ਜੀ ਵਸਤਰ ਨਹੀਂ ਸੀ ਬਦਲਦੇ, ਦੋ ਦੋ ਤਿੰਨ ਤਿੰਨ ਮਹੀਨੇ ਵਸਤਰ ਨਹੀਂ ਸੀ ਬਦਲਦੇ।
ਜੀ। ਹੂੰ ਹੂੰ ਹੂੰ।
ਤੇ ਮੈਂ ਕਿਹਾ ਵੀ ਹੁਣ ਕੀ ਕਰਿਆ ਜਾਵੇ, ਵੀ ਬਾਬਾ ਜੀ ਬਦਲ ਲਓ।
ਜੀ।
ਲੋਕ ਕਹਿੰਦੇ ਸੀ ਵੀ ਇਹਨੂੰ ਨੇੜੇ ਨੇੜੇ ਲਾਉਂਦੇ ਨੇ
ਹਾਂ ਹਾਂ।
ਜੀ।
ਵੀ ਸ਼ਾਇਦ ਇਹਦੀ ਗੱਲ ਮੰਨ ਲੂਗੇ। ਮੈਨੂੰ ਕਹਿੰਦੇ
ਇੱਕ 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 ਅਫਸਰ ਨੂੰ ਹੁੰਦਾ ਵੀ ਹੈ ਹਨਾ, ਖਾਸ ਕਰਕੇ ਜਿਹੜਾ ਫੌਜ ਚ ਹੁੰਦਾ।
ਹਾਂ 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 ਹਾਂ
ਫੌਜੀ ਕਈ ਦੇਖੇ ਨੇ ਅਸੀਂ, ਦੋ ਦੋ ਰੁਮਾਲ ਰੱਖਦੇ ਨੇ, ਇੱਕ
ਹੂੰ।
ਅਸੀਂ ਵੀ ਰੱਖਦੇ ਸੀਗੇ, ਸਾਰਾ ਕੁਝ ਸੀ ਸਾਡੇ ਕੋਲ ਇਹੋ ਜਿਹੇ ਕੰਮ।
ਦਿਖਾਵੇ ਵਾਸਤੇ, ਇੱਕ ਹੱਥ ਪੂੰਝਣ ਵਾਸਤੇ। ਹਾਂਜੀ।
ਬਿਲਕੁਲ ਬਿਲਕੁਲ ਜੀ।
ਹੁਣ ਤਾਂ ਹਫ਼ਤਾ ਹਫ਼ਤਾ ਕੱਪੜੇ ਨਹੀਂ ਬਦਲਦੇ, ਚੱਲ ਜਾਂਦਾ ਇੱਕ
ਜੀ
ਹੂੰ।
ਨੇ।
ਜੀ ਜੀ।
ਤੇ ਫਿਰ ਉੱਥੇ ਗਏ, ਕਿਹਾ, ਕਹਿੰਦੇ ਭਾਈ ਤੈਨੂੰ ਨਿੱਕੇ ਘੁੰਮਣ ਲੈ ਕੇ ਚੱਲਾਂਗੇ ਬਾਬਾ ਹਜ਼ਾਰਾ ਸਿੰਘ।
ਅੱਛਾ ਜੀ।
ਉਹਨਾਂ ਦੇ ਇੱਕ ਧੋਤੀ ਲਾਈ ਵੀ ਹੁੰਦੀ ਹੈ, ਇੱਕ ਜੈਕਟ ਪਾਈ ਹੁੰਦੀ, ਉਰੇ ਖੇਸੀ ਰੱਖੀ ਹੁੰਦੀ ਹੈ, ਮੂੰਹ ਤੇ ਪਗੜੀ ਬੰਨੀ, ਉਹ ਰੱਖਦੇ ਨਹੀਂ।
ਅੱਛਾ ਜੀ। ਅੱਛਾ ਜੀ।
ਕਹਿੰਦੇ ਜਿਹੜਾ ਉਹ ਸਾਈਕਲ ਟਾਇਰ ਵੀ, ਸਾਈਕਲ ਦਾ ਟਾਇਰ ਉਹਦੀ ਜੁੱਤੀ ਬਣਾ ਲੈਂਦੇ, ਤੂੰ ਆਇਓ ਕਹੀ ਜਾਣਾ ਬਦਲ ਲਓ।
ਸੰਤਾਂ ਮਹਾਂਪੁਰਸ਼ਾਂ ਦੀ ਮੇਰੇ ਖਿਆਲ ਚ ਲੀਲਾ ਆਮ ਕਿਸੇ ਦੇ ਸਮਝ ਆਂਦੀ ਨਹੀਂ ਜੀ, ਹਨਾ ਜੀ?
ਤੇ ਫੇਰ ਉਹ ਬੱਸ ਫਿਰ ਉੱਨੀ ਸੌ ਅਠਾਸੀ 'ਚ ਮੈਂ ਸ਼ਿਪ 'ਚ ਚੱਲ ਗਿਆ ਮੁੜ ਕੇ, ਤੇ ਚਲੇ ਗਏ, ਛੁੱਟੀ ਆਏ ਹੋਏ ਸੀਗੇ।
ਵਾਪਸ ਚਲੇ।
ਤੇ ਬਾਬਾ ਹਜ਼ਾਰਾ ਸਿੰਘ ਫਿਰ ਸਰੀਰ ਛੱਡ ਕੇ ਤੇ ਫਿਰ ਉੱਥੇ ਸਾਨੂੰ ਲੈ ਕੇ ਨਹੀਂ ਗਏ।
ਜੀ
ਫਿਰ ਕੁਦਰਤੀ ਕਿਤੇ ਬਾਅਦ ਚ ਦੱਸ ਦਾਂਗੇ ਆ ਵੀਹ ਸੌ ਉੱਨੀ 'ਚ ਅਸੀਂ ਫਿਰ ਉਹਨਾਂ ਦੇ ਸਥਾਨ ਤੇ ਜਾ ਕੇ ਆਏ ਸੀਗੇ।
ਹੂੰ।
ਉਦੋਂ ਫਿਰ ਸਾਨੂੰ ਉਹਨਾਂ ਦੇ ਸਰੀਰ ਦੀ ਮੈਂ ਫਿਰ ਅਰਦਾਸ ਕੀਤੀ, ਮੈਂ ਕਿਹਾ ਮਹਾਰਾਜ ਬਈ ਤੁਸੀਂ ਕਹਿੰਦੇ ਲੈ ਕੇ ਚੱਲੋਗੇ, ਹੁਣ ਚੱਲੋ ਨਾਲ।
ਜੀ
ਤੇ ਉਹ ਉੱਥੇ ਨੈੱਟ ਕਹਿੰਦਾ ਚਾਰ ਘੰਟੇ, ਅਸੀਂ ਉੱਥੇ ਤਿੰਨ ਘੰਟੇ ਵੀਹ ਕੁ ਮਿੰਟ 'ਚ ਪਹੁੰਚ ਗਏ ਸੀ।
ਜੀ।
ਨਾਲੇ ਪਹਿਲੀ ਵਾਰੀ ਗਏ ਸੀ, ਕੁਛ ਨਹੀਂ ਪਤਾ। ਉੱਥੇ ਬਾਬਾ ਜੀ ਦਾ ਜਿੱਥੇ ਗੁਰੂ ਸਾਹਿਬ ਦਾ ਸਰੂਪ ਸੀ, ਕਿਤੇ ਨਵਾਂ ਪ੍ਰਕਾਸ਼ ਕਰਿਆ ਸੀ, ਚੌਰ ਕਰਦਾ ਸੀ, ਚੌਰ ਸਾਹਿਬ ਵਾਲੇ ਦੇ ਪਿੱਛੇ ਥੋੜ੍ਹੀ ਝਲਕ ਪਈ ਸੀ ਬਾਬਾ ਜੀ ਦੀ ਬਈ ਬਾਬਾ ਹਜ਼ਾਰਾ ਸਿੰਘ ਹੈ। ਹੁਣ ਉਹਨਾਂ ਨੇ ਉੱਥੇ ਬਾਬਾ ਜਦ ਮੈਂ ਦੱਸਿਆ ਸੀ ਬਾਬਾ ਬੋਧ ਸਿੰਘ ਨੂੰ ਵੀ ਆਏ ਆ, ਤੇ ਉਹਨਾਂ ਨੇ ਉੱਥੇ ਬੜਾ ਸਰੂਪ ਲਾਤਾ ਬਾਬਾ ਜੀ ਦਾ। ਤੇ ਇਸ ਗੱਲ ਕਰਕੇ ਤਾਂ ਸਾਰਾ ਕੁਛ ਕਰਮਾਂ 'ਚ ਲਿਖਿਆ ਹੁੰਦਾ ਹੈ।